ਨੀ ਲਿਆ ਚਾਹ ਦੀ ਘੁੱਟ ਜਾ ਲਿਆਵੇਂਗੀ, ਘੰਟਾ ਹੋ ਗਿਆ ਉੱਥੇ ਹੀ ਪਤਾ ਨਹੀਂ ਕੀ ਜਿਲ ਜਿਲ ਕਰੀ ਜਾਂਦੀ ਐ।
ਉਹ ਕੀ ਹੋ ਗਿਆ ਮਾਂ, ਕਿਉਂ ਹੀਟਰ ਵਾਂਗੂ ਤਪੀ ਬੈਠੀ ਆ?
ਵੇ ਕੀ ਤਪੀ ਬੈਠੀ ਆਂਗੀ, ਘੰਟਾ ਹੋ ਗਿਆ ਚਾਹ ਦੀ ਘੁੱਟ ਨੂੰ ਕਿਹਾ ਸੀ, ਹਜੇ ਚਾਹ ਦੀ ਘੁੱਟ ਨਹੀਂ ਲੈ ਕੇ ਆਈ। ਪਤਾ ਨਹੀਂ ਕਿੰਨੇ ਕੁ ਤਾਂ ਘਰ ਦੇ ਕੰਮ ਨੇ ਜਿਹੜੇ ਉੱਥੇ ਨਿਬੜਦੇ ਹੀ ਨਹੀਂ ਇਹ ਤੋਂ।
ਮਾੜਾ ਮੋਟਾ ਤੂੰ ਕਰਾ ਦਿਆ ਕਰ ਨਾਲ ਕੰਮ।
ਅੱਛਾ, ਹੁਣ ਇਸ ਉਮਰ ਮੈਂ ਕਰਾਇਆ ਕਰੂੰ? ਗੋਡਾ ਨਹੀਂ ਹਲਦਾ, ਗਿੱਟਾ ਨਹੀਂ ਹਲਦਾ।
ਨਾ ਬਾਹਰੇ ਚੁਗਲੀਆਂ ਕਰਨ ਵੇਲੇ ਜਦੋਂ ਲੋਕਾਂ ਨਾਲ ਜਾਂਦੀ ਆ ਉਦੋਂ ਨਹੀਂ ਗੋਡੇ ਦੁਖਦੇ?
ਹਾਂ, ਕਿਹਦੇ ਜਾਂਦੀ ਆ ਮੈਂ ਚੁਗਲਾ ਕਰਨ? ਆ ਬੈਠੀ ਆ ਮੈਂ ਤਾਂ ਮੰਜੇ ਨਾਲ ਜੁੜੀ।
ਹਾਂ ਬੈਠੀ।
ਮੰਮੀ ਜੀ ਸੌਰੀ, ਆ ਲਓ ਚਾਹ।
ਕਿਹੜੇ ਵੇਲੇ ਹੋ ਗਏ?
ਔਰ ਰੱਖੀ ਹੋਈ ਸੀਗੀ।
ਰੱਖੀ ਹੋਈ ਸੀ, ਕੰਮ ਹੀ ਨਹੀਂ ਨਿਬੇੜਨ ਚਾਹੁੰਦੀ ਹੈਗੀ।
ਚੱਲ ਪੀ ਲੈ ਹੁਣ।
ਤੁਹਾਡੇ ਕੱਪੜੇ ਪ੍ਰੈਸ ਕਰਤੇ ਸੀ ਜੀ ਮੈਂ।
ਕੋਈ ਨਾ, ਬਸ ਜਾਨਾ ਮੈਂ ਵੀ ਪਾ ਕੇ ਕੱਪੜੇ।
ਠੀਕ ਹੈ ਜੀ।
ਆ ਲੈ, ਆ ਦੇਖ ਲੈ, ਕਹੀ ਜੀ ਚਾਹ ਨਾ ਚ ਮਿੱਠਾ ਨਾ ਪੱਤੀ, ਕੁਛ ਸਿਖਾਇਆ ਨਹੀਂ ਤੇਰੀ ਮਾਂ ਨੇ ਤੈਨੂੰ।
ਉਹ ਮੇਰੀ ਗੱਲ ਸੁਣ ਮਾਂ, ਕਲੇਸ਼ ਤਾਂ ਆਪਣੇ ਘਰ ਦੀਆਂ ਗੱਲਾਂ ਕਰਕੇ ਹੁੰਦਾ ਘਰੇ, ਇਹਦੇ ਮਾਂ-ਬਾਪ ਨੂੰ ਵਿੱਚ ਕਿਉਂ ਚੱਕ ਲੈਣੀ ਆ? ਉਹਨਾਂ ਨੇ ਕੀ ਵਿਗਾੜ ਦਿੱਤਾ?
ਮੇਰਾ ਵਿਗਾੜਤਾ ਉਹਨੇ ਜਦੋਂ ਉਹਨੂੰ ਕੁਛ ਚੱਜ ਨਹੀਂ ਦੇ ਕੇ ਤੋਰਿਆ।
ਆ ਫੋਨ ਆ ਰਿਹਾ ਤੇਰਾ।
ਆ ਲੈ, ਕੁੜੀ ਦਾ ਫੋਨ ਕਿਵੇਂ ਆਈ ਜਾਂਦਾ ਹੈ। ਹੈਲੋ,
ਹੈਲੋ।
ਹਾਂ ਪੁੱਤ, ਕਿਵੇਂ ਆ? ਹੋਰ ਸਾਰੇ ਠੀਕ ਠਾਕ ਹੈ?
ਮੰਮੀ, ਕੁਝ ਵੀ ਠੀਕ ਨਹੀਂ ਹੈਗਾ।
ਕਿਉਂ ਪੁੱਤ, ਕੀ ਹੋਇਆ?
ਬਸ ਮੰਮੀ, ਮੇਰਾ ਇਹਨਾਂ ਨੇ ਜੀਣਾ ਹਰਾਮ ਕੀਤਾ ਪਿਆ ਗਾ।
ਕਿਉਂ ਐ ਕੁਝ ਨਾ ਹਰਾਮ ਕਰਿਆ? ਇਹਨਾਂ ਦਾ ਇੰਨਾ ਮਜਾਲ ਆ?
ਮੰਮੀ, ਬਸ ਇਹ ਤਾਂ ਨਾ ਮੈਂ ਜਿਹੜਾ ਵੀ ਮੈਂ ਕੰਮ ਕਰਦੀ ਹਾਂ, ਕੋਈ ਵੀ ਕੰਮ ਕਰਾਂ, ਹਰੇਕ ਕੰਮ 'ਚ ਮੇਰੇ 'ਚ ਨਗੋਚ ਕੱਢਦੇ ਹੈਗੇ। ਕੱਪੜਾ ਲੀੜਾ ਧੋਂਦੀ ਹਾਂ ਤਾਂ ਵੀ ਕਹਿਣਗੇ ਤੂੰ ਚੱਜ ਨਾਲ ਨਹੀਂ ਧੋਂਦੀ ਹੈਗੀ, ਤੇ ਜੇ ਦਾਲ ਰੋਟੀ ਬਣਾਉਣੀ ਆ ਤਾਂ ਵੀ ਕਹਿਣਗੇ ਤੂੰ ਤੈਨੂੰ ਦਾਲ ਰੋਟੀ ਨਹੀਂ ਬਣਾਉਣਾ ਆਉਂਦਾ, ਤੇਰੀ ਮਾਂ ਨੇ ਤੈਨੂੰ ਕੁਝ ਸਿਖਾਇਆ ਨਹੀਂ ਹੈਗਾ। ਇਹਨਾਂ ਨਾਲ ਕੁਝ ਬੋਲਦੇ ਹੈਗੇ।
ਲੈ, ਇਹਨਾਂ ਦੀ ਇੰਨੀ ਮਜਾਲ ਆ, ਇਹ ਮੇਰੇ ਬਾਰੇ ਵੀ ਇੰਨਾ ਕੁਝ ਬੋਲਦੇ ਨੇ। ਕੋਈ ਨਹੀਂ ਪੁੱਤ, ਆ ਜਾਣ ਦੇ ਤੇਰੇ ਬਾਪੂ ਨੂੰ, ਆਉਣੀ ਆ ਮੈਂ ਪੰ- ਪੰਚਾਇਤ ਲੈ ਕੇ।
ਮੰਮੀ, ਕੁਝ ਵੀ ਕਰੋ, ਬਸ ਮੈਨੂੰ ਇੱਥੋਂ ਲੈ ਜਾਓ, ਮੈਂ ਨਹੀਂ ਇੱਥੇ ਰਹਿਣਾ।
ਕੋਈ ਨਹੀਂ ਪੁੱਤ, ਰੋ ਨਾ ਤੂੰ, ਮੈਂ ਆਉਣੀ ਆ ਪੰਚਾਇਤ ਲੈ ਕੇ। ਐ ਕਿਵੇਂ ਕਹਿੰਦੇ ਨੇ ਇਹ? ਇਹਨਾਂ ਦੀ ਇੰਨੀ ਮਜਾਲ ਵੀ ਮੇਰੇ ਹੁੰਦਿਆਂ ਮੇਰੀ ਧੀ ਨੂੰ ਤੰਗ ਕਰਨ।
ਬਸ ਮੰਮੀ, ਮੈਨੂੰ ਤਾਂ ਇੱਥੋਂ ਲੈ ਜਾਓ ਆ ਕੇ, ਮੈਨੂੰ ਨਹੀਂ ਪਤਾ, ਮੈਂ ਨਹੀਂ ਇੱਥੇ ਰਹਿਣਾ ਹੈਗਾ।
ਬਸ ਪੁੱਤ, ਤੂੰ ਰੋ ਨਾ, ਮੈਂ ਤੈਨੂੰ ਲੈ ਕੇ ਜਾਊਂਗੀ, ਜਮਾ ਨਹੀਂ ਇੱਥੇ ਛੱਡਦੀ ਹੈਗੀ।
ਠੀਕ ਹੈ ਮੰਮੀ।
ਠੀਕ ਹੈ ਪੁੱਤ, ਰੋ ਨਾ ਤੂੰ ਹੁਣ।
ਠੀਕ ਹੈ।
ਆ ਫੜ ਵੀ ਮੁੰਡਿਆ ਫੋਨ, ਤੇਰੇ ਪਿਓ ਨੂੰ ਫੋਨ ਲਾ, ਨਹੀਂ ਤਾਂ ਆ ਜਾਊਗਾ ਘਰੇ ਉਹ, ਤੇ ਨਾਲੇ ਚਾਰ ਬੰਦੇ ਲੈ ਕੇ ਜਾਈਏ ਕੁੜੀ ਕੋਲੇ।
ਕਿਉਂ, ਕੀ ਗੱਲ ਹੋ ਗਈ ਮਾਂ?
ਉਹ ਗੱਲ ਕੀ ਹੋਣੀ ਸੀ, ਉਹ ਕੁੜੀ ਨੂੰ ਤੰਗ ਕਰ ਮਾਰਿਆ। ਨਾ ਤਾਂ ਉਹਦੀ ਕੋਈ ਦਾਲ ਪਾਣੀ ਪਸੰਦ ਕਰਦੇ ਨੇ, ਨਾ ਉਹਦਾ ਕੱਪੜਾ ਲੀੜਾ ਧੋਤਾ ਪਸੰਦ ਕਰਦੇ ਨੇ, ਤੰਗ ਕਰੀ ਜਾਂਦੇ ਨੇ ਕੁੜੀ ਨੂੰ। ਨਾ ਉਹਦੀ ਬੁੜੀ ਜੀ ਦੇ ਕੇ ਹੱਥ ਟੁੱਟੇ ਨੇ, ਉਹ ਨਹੀਂ ਕਰ ਸਕਦੀ।
ਨਾ ਮੇਰੀ ਗੱਲ ਸੁਣ ਮਾਂ, ਤੂੰ ਕਿੰਨੇ ਕੁ ਕੰਮ ਕਰਦੇ ਆ ਘਰ ਦੇ? ਵੈਸੇ ਸਦਕੇ ਜਾਵਾਂ ਤੇਰੇ ਆਪਦੇ ਬਾਰੇ ਤਾਂ ਤੂੰ ਕਹਿੰਦੀ ਆ ਵੀ ਆਹ ਉਮਰ 'ਚ ਮੈਂ ਕੰਮ ਕਰਦੀ ਚੰਗੀ ਲੱਗਦੀ ਆ, ਤੇ ਉਹ ਕੀ ਕਰੇ? ਉਹ ਤੇਥੋਂ ਵਡੇਰੀ ਉਮਰ ਦੀ ਆ ਮਾਂ। ਅੱਛਾ ਉਹ ਕੰਮ ਕਰੇ, ਉਹਨਾਂ ਨੂੰ ਕਾਹਦੇ ਵਾਸਤੇ ਕਰ ਲਿਆਤੀ ਆਪਦੇ, ਜਿਵੇਂ ਤੂੰ ਕਹਿੰਦੀ ਆ?
ਬੇ ਪੁੱਤ, ਜਿੰਨਾ ਕੁ ਹੁੰਦਾ ਉਹ ਤਾਂ ਕਰੀ ਤਾਂ ਜਾਂਦੀ ਆ ਉਹ, ਹੋਰ ਕੀ ਕਰੇ?
ਸਵਾਹ ਕਰਦੀ ਆ ਮਾਂ ਉਹ, ਕੀ ਕਰਦੀ ਆ ਉਹ? ਉਹ ਜਿਹੜਾ ਕਰਦੇ ਨਾ ਕਰਿਆ ਬਰਾਬਰ ਆ। ਨਾ ਤਾਂ ਸਿਖਾਇਆ ਵੀ ਕੀ ਆ ਉਹਨੂੰ ਆ ਲੜਨਾ ਤੇ ਬਹਿਸ ਕਰਨਾ। ਉਹ ਤਾਂ ਮਾਂ ਸ਼ੁਕਰ ਕਰ ਉਹ ਭਲੇ ਮਾਨਸ ਪਰਿਵਾਰ ਆ ਜਿਹੜਾ ਰੱਖੀ ਬੈਠਾ ਉਹਨੂੰ। ਜੇ ਕੋਈ ਹੋਰ ਪਰਿਵਾਰ ਹੁੰਦਾ, ਹੁਣ ਆਪਣੇ ਗੇਟ 'ਚ ਬਿਠਾਇਆ ਜਾਂਦਾ ਕੁੱਟ ਕੇ। ਮੇਰੀ ਗੱਲ ਸੁਣ ਲਾ ਮਾਂ, ਧੀਆਂ ਨੂੰ ਨਹੀਂ ਚੱਕ ਦੇਣੀ ਨਾ ਵਧੀਆ ਗੱਲ ਨਹੀਂ ਹੁੰਦੀ। ਧੀਆਂ ਨੂੰ ਨਿਮਕੇ ਰਹਿਣਾ ਪੈਂਦਾ। ਜੇ ਧੀ ਨੂੰ ਥੋੜਾ ਬੜਾ ਦਬਕਾ ਆਪ ਰੱਖਾਂਗੇ ਤਾਂ ਆਪਦਾ ਘਰ ਬਸਾਊਗੀ। ਜੇ ਪੇਕੇ ਧੀਆਂ ਨੂੰ ਚੱਕ ਦੇਣ ਲੱਗੇ ਨਾ, ਤਾਂ ਤਾਂ ਘਰ ਬਸ ਗਏ। ਹੁਣ ਮਾਂ ਤੂੰ ਪ੍ਰਵੀਨ ਤੇ ਲਾ ਲਾ, ਇਹਦੇ ਨਾਲ ਤੂੰ ਕੀ ਕੁਛ ਕਰਦੀ ਆ? ਇਹਨੇ ਤੈਨੂੰ ਕਦੇ ਮੁੜ ਕੇ ਜਵਾਬ ਦਿੱਤਾ ਜਾਂ ਕਦੇ ਪੇਕੇ ਫੋਨ ਕੀਤਾ ਜਾਂ ਕਦੇ ਮੈਨੂੰ ਕਿਹਾ? ਹਲਾ ਮੈਂ ਤੈਨੂੰ ਬੋਲਣ ਲੱਗਦਾ ਤਾਂ ਮੈਨੂੰ ਫੇਰ ਵੀ ਚੁੱਪ ਕਰਾ ਦਿੰਦੀ ਆ।
ਹਾਂ ਪੁੱਤ, ਗੱਲ ਤਾਂ ਤੇਰੀ ਸਹੀ ਆ। ਆ ਮੈਂ ਵੀ ਨਾ ਐਵੇਂ ਲੋਕਾਂ ਦੇ ਮਗਰ ਲੱਗ ਕੇ ਇਹਦੇ ਚ ਨਗੋਚਾਂ ਲੱਗ ਜਾਂਦੀ ਆ ਕੱਢਣ। ਪੁੱਤ, ਮੈਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਮੈਂ ਇਹ ਸਭ ਕੁਝ ਨਹੀਂ ਕਰਦੀ।
ਨਾ ਨਾ ਮਾਂ, ਤੂੰ ਮੇਥੋਂ ਮਾਫੀ ਨਾ ਮੰਗ, ਮਾਫੀ ਤਾਂ ਤੂੰ ਪ੍ਰਵੀਨ ਤੋਂ ਮੰਗ, ਜਿਹਦੇ ਨਾਲ ਤੂੰ ਬੇਸ਼ੱਕੀ ਕਰਦੀ ਆਂ।
ਹਾਂ ਪੁੱਤ ਪ੍ਰਵੀਨ, ਮੈਨੂੰ ਮਾਫ ਕਰ ਦੇ, ਮੈਂ ਨਾ ਇੱਕ ਚੰਦਰੀ ਸੱਸ ਬਣ ਕੇ ਬਹਿ ਗਈ, ਤੈਨੂੰ ਧੀ ਨਹੀਂ ਬਣਾਇਆ।
ਨਹੀਂ ਨਹੀਂ ਮੰਮੀ ਜੀ, ਤੁਸੀਂ ਭਲਾਂ ਦੀ ਕਿਉਂ ਮਾਫੀ ਮੰਗਦੇ ਹੋ? ਕੋਈ ਗੱਲ ਨਹੀਂ, ਵੈਸੇ ਵੀ ਮੈਂ ਤਾਂ ਅੱਜ ਤੱਕ ਤੁਹਾਨੂੰ ਆਪਣੀ ਕਦੇ ਸੱਸ ਮੰਨਿਆ ਹੀ ਨਹੀਂ, ਮੈਂ ਤਾਂ ਤੁਹਾਨੂੰ ਆਪਣੀ ਮਾਂ ਹੀ ਸਮਝਦੀ ਆਂਗੀ।
ਹਾਂ ਧੀਏ।